ਅੱਜ ਆਪਾਂ ਬਣਾਵਾਂਗੇ ਮੂੰਗ ਦਾਲ ਦਾ ਹਲਵਾ, ਜੋ ਕਿ ਦੇਖਣ 'ਚ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਬਿਲਕੁਲ ਬਾਜ਼ਾਰ ਵਰਗਾ ਬਣਾਵਾਂਗੇ। ਅਕਸਰ ਅਸੀਂ ਬਾਜ਼ਾਰ ਦੇ ਵਿੱਚ ਜਾਂ ਫਿਰ ਵਿਆਹ ਸ਼ਾਦੀ ਦੇ ਵਿੱਚ ਖਾਂਦੇ ਹਾਂ ਮੂੰਗ ਦਾਲ ਦਾ ਹਲਵਾ, ਤੇ ਹੈਲਦੀ ਬਹੁਤ ਜ਼ਿਆਦਾ ਹੁੰਦਾ। ਮੂੰਗੀ ਦੀ ਦਾਲ ਆ ਜਿਹੜੀ ਬਹੁਤ ਜ਼ਿਆਦਾ ਹੈਲਦੀ ਹੁੰਦੀ ਆ ਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ।
ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਮੂੰਗ ਦਾਲ ਦਾ ਹਲਵਾ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਮੂੰਗੀ ਦੀ ਦਾਲ ਚਾਹੀਦੀ ਆ। ਇਹ ਮੂੰਗੀ ਦੀ ਦਾਲ ਬਿਨਾਂ ਛਿਲਕੇ ਵਾਲੀ ਲੈਣੀ ਆ ਤੁਸੀਂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤਾਂ ਕਿ ਕੋਈ ਵੀ ਧੂੜ ਮਿੱਟੀ ਹੋਊਗੀ ਤਾਂ ਬਿਲਕੁਲ ਸਾਫ਼ ਹੋ ਜਾਊਗੀ। ਧੋਣ ਤੋਂ ਬਾਅਦ ਤੁਸੀਂ ਇਹਨੂੰ ਭਿਓ ਕੇ ਨਹੀਂ ਰੱਖਣਾ ਹੈਗਾ, ਬਸ ਧੋਣ ਤੋਂ ਬਾਅਦ ਨਾਲ ਦੀ ਨਾਲ ਆ ਕਿਸੇ ਕੱਪੜੇ ਜਾਂ ਜਾਲੀ ਤੇ ਪਾ ਕੇ ਇਹਨੂੰ 1 ਘੰਟੇ ਲਈ ਆ ਪੱਖੇ ਹੇਠ ਸੁਕਾ ਲੈਣਾ ਹੈ। ਤੇ ਇਹਨੂੰ ਬਿਲਕੁਲ ਆਪਾਂ ਸੁਕਾ ਲਿਆ ਹੈ ਪੱਖੇ ਹੇਠ। ਇੱਦਾਂ ਫੈਲਾ ਕੇ ਮੈਂ ਵਿੱਚ ਵਿੱਚ ਹੱਥ ਵੀ ਹੈ ਜਿਹੜਾ ਫੇਰ ਦਿੱਤਾ ਸੀ ਤਾਂ ਕਿ ਸੁੱਕ ਜਾਵੇ। ਇਹ ਸੁਕਾਈ ਇਸ ਲਈ ਆ ਤਾਂ ਕਿ ਥੱਲੇ ਨਾ ਲੱਗੇ ਜਦੋਂ ਅਸੀਂ ਇਹਨੂੰ ਪਕਾਈਏ। ਜੇ ਜ਼ਿਆਦਾ ਗਿੱਲੀ ਹੋਊਗੀ ਤਾਂ ਕੜਾਹੀ ਦੇ ਵਿੱਚ ਚਿਪਕੀ ਜਾਊਗੀ। ਕੜਾਹੀ ਆ ਮੈਂ ਜਿਹੜੀ ਬਿਲਕੁਲ ਲੋ ਫਲੇਮ ਤੇ ਰੱਖ ਲਈ ਆ। ਜਦੋਂ ਤੁਸੀਂ ਦਾਲ ਪਾਉਣੀ ਆ, ਉਸ ਟਾਈਮ ਤੇ ਵੀ ਕੜਾਹੀ ਤੁਹਾਡੀ ਬਹੁਤ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਪਹਿਲਾਂ ਹੀ ਆ ਜਿਹੜੀ ਚਿਪਕ ਜਾਊਗੀ। ਤੇ ਬਿਲਕੁਲ ਲੋ ਫਲੇਮ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਤੁਸੀਂ ਪਕਾਉਂਦੇ ਜਾਣਾ ਹੈ ਤੇ ਹਾਈ ਫਲੇਮ ਬਿਲਕੁਲ ਵੀ ਨਹੀਂ ਰੱਖਣੀ, ਨਹੀਂ ਤਾਂ ਸੜ ਜੂਗੀ ਤੇ ਇਹ ਜਿਹੜੀ ਪੱਕੂਗੀ ਨਹੀਂ। ਬਿਲਕੁਲ ਤੁਸੀਂ ਕ੍ਰਿਸਪੀ ਆ ਜਿਹੜੀ ਇਹਨੂੰ ਕਰ ਲੈਣਾ, ਲਗਾਤਾਰ ਚਲਾਉਂਦੇ ਹੋਏ ਪਕਾ ਲੈਣਾ ਹੈ, ਤਾਂ ਕਿ ਜਦੋਂ ਆਪਾਂ ਇਹਦਾ ਆਟਾ ਬਣਾਈਏ, ਇਹਨੂੰ ਪੀਸੀਏ ਤਾਂ ਬਿਲਕੁਲ ਚੰਗੀ ਤਰੀਕੇ ਨਾਲ, ਪਰਫੈਕਟ ਤਰੀਕੇ ਨਾਲ ਪੀਸੀ ਜਾਵੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਚਿਪਕ ਨਹੀਂ ਰਹੀ, ਕਿਉਂਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਬਿਲਕੁਲ ਸੁਕਾ ਲਿਆ ਸੀ ਵਧੀਆ ਤਰੀਕੇ ਨਾਲ, ਤੇ ਗੈਸ ਦੀ ਫਲੇਮ ਵੀ ਆਪਾਂ ਲੋ ਹੀ ਰੱਖੀ ਹੈ, ਤਾਂ ਇਹ ਚਿਪਕਦੀ ਨਹੀਂ ਹੈਗੀ। ਇਸ ਤਰ੍ਹਾਂ ਇਹ ਰੁੱਖੀ ਹੋਣੀ, ਮਤਲਬ ਬਿਲਕੁਲ ਨਮੀ ਛੱਡਣੀ ਸ਼ੁਰੂ ਕਰ ਦਿੱਤੀ ਆ, ਬਿਲਕੁਲ ਹੀ ਸੁੱਕ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਕਾਫੀ ਟਾਈਮ ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਲੱਗ ਜਾਂਦਾ ਹੈ, ਪਰ ਦਾਲ ਤੁਹਾਡੀ ਵਧੀਆ ਬਣ ਕੇ ਤਿਆਰ ਹੋ ਜੂਗੀ। ਇਸ ਤਰ੍ਹਾਂ ਇਹ ਬਿਲਕੁਲ ਸੁੱਕ ਗਈ ਆ ਤੇ ਹੁਣ ਆਪਾਂ ਇਹਨੂੰ ਕੱਢ ਲਵਾਂਗੇ। ਕਿਸੇ ਵੀ ਭਾਂਡੇ ਦੇ ਵਿੱਚ ਤੁਸੀਂ ਤੋੜੋਗੇ ਤਾਂ ਵਿੱਚ ਜਿਹੜਾ ਹੱਥ ਨਹੀਂ ਖੁੱਭੂਗਾ। ਇਸ ਤਰ੍ਹਾਂ ਇਹ ਬਿਲਕੁਲ ਕ੍ਰਿਸਪੀ ਤਰ੍ਹਾਂ ਨਾਲ ਟੁੱਟੂਗੀ। ਦਾਲ ਨੂੰ ਆਪਾਂ ਠੰਡਾ ਕਰਕੇ ਪੀਸਾਂਗੇ, ਗਰਮ ਦਾਲ ਨਹੀਂ ਪੀਸਣੀ, ਨਹੀਂ ਤਾਂ ਮਿਕਸੀ ਹੈ ਜਿਹੜੀ ਖਰਾਬ ਹੋ ਜਾਊਗੀ। ਤੇ ਦਾਲ ਆਪਾਂ ਠੰਡੀ ਕਰ ਲਈ ਹੈ, ਇਹਨੂੰ ਪੀਸ ਲਿਆ। ਪੀਸਣ ਤੋਂ ਬਾਅਦ ਮੈਂ ਛਾਣ ਲਿਆ, ਦੋ ਵਾਰੀ 'ਚ ਮੈਂ ਇਹਨੂੰ ਪੀਸ ਲਿਆ। ਇੱਕ ਵਾਰੀ ਛਾਣਨ ਤੋਂ ਬਾਅਦ ਕਣ ਬਚ ਗਏ ਸੀ, ਉਹਨਾਂ ਨੂੰ ਜਿਹੜਾ ਦੁਬਾਰਾ ਪੀਸ ਲਿਆ। ਇਸ ਤਰ੍ਹਾਂ ਛਾਣਨ ਤੋਂ ਬਾਅਦ ਇੱਦਾਂ ਆਪਣੇ ਕੋਲ ਇਹ ਥੋੜ੍ਹੀ ਦਰਦਰੀ ਤੇ ਥੋੜ੍ਹੀ ਜਿਹੀ ਮੁਲਾਇਮ ਆਪਣੇ ਕੋਲ ਦਾਲ ਆ ਗਈ ਆ। ਤੇ ਦੂਜੀ ਸਾਈਡ ਤੇ ਆਪਾਂ ਜਿਹੜੇ ਵੀ ਡਰਾਈ ਫਰੂਟ ਪਾਉਣੇ ਨੇ ਉਹ ਲੈ ਲਏ ਆ। ਕਿਸ਼ਮਿਸ਼ ਆ ਜਿਹੜੀ ਸਾਈਡ ਤੇ ਰੱਖਾਂਗੇ, ਉਹ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਇਹਨੂੰ ਫਰਾਈ ਨਹੀਂ ਕਰਨਾ ਹੈਗਾ, ਨਹੀਂ ਤਾਂ ਟੇਸਟ ਆ ਜਿਹੜਾ ਖਰਾਬ ਹੋ ਜਾਂਦਾ ਹੈ। ਬਦਾਮ ਆਪਾਂ ਲਏ ਆ, ਕਾਜੂ ਲਏ ਆ। ਬਦਾਮ ਤੇ ਕਾਜੂ ਮੇਰੇ ਕੋਲ ਪੀਸਾਂ ਵਾਲੇ ਸੀ, ਬਦਾਮ ਮੈਂ ਕੱਟ ਲਏ ਆ ਤੇ ਨਾਰੀਅਲ ਵੀ ਜਿਹੜਾ ਕੱਟ ਲਿਆ। ਬਿਲਕੁਲ 1 ਚਮਚ ਘੀ ਪਾ ਲਵਾਂਗੇ ਆਪਾਂ ਕੜਾਹੀ ਦੇ ਵਿੱਚ ਤੇ ਡਰਾਈ ਫਰੂਟ ਨੂੰ ਬਿਲਕੁਲ ਲੋ ਫਲੇਮ ਤੇ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇਹਦੇ ਨਾਲ ਕੀ ਹੁੰਦਾ ਹੈ ਨਾ, ਫਲੇਵਰ ਵਧੀਆ ਆਉਂਦਾ ਹੈ ਫਰੂਟਸ ਦਾ, ਡਰਾਈ ਫਰੂਟ ਦਾ।
ਘਿਓ 'ਚ ਭੁੰਨੇ ਹੋਏ ਵੱਧ ਟੇਸਟੀ ਲੱਗਦੇ ਨੇ, ਤੁਸੀਂ ਚਾਹੋ ਇੱਦਾਂ ਵੀ ਹੈ ਜਿਹੜਾ ਪਾ ਸਕਦੇ ਹੋ। ਘਿਓ ਦੇ ਵਿੱਚ ਬਿਲਕੁਲ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ ਤੇ ਇਹਨਾਂ ਨੂੰ ਕੱਢ ਲਵਾਂਗੇ ਆਪਾਂ। ਕੱਢਣ ਤੋਂ ਬਾਅਦ ਇਸੇ ਕੜਾਹੀ ਦੇ ਵਿੱਚ ਆਪਾਂ ਇੱਕ ਕੌਲੀ ਆਪਣੇ ਕੋਲ ਦਾਲ ਆ, ਇੱਕ ਕੌਲੀ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਇਆ ਹੈ। ਤੁਸੀਂ ਉਨਾ ਹੀ ਰੱਖਣਾ ਹੈ। ਦਾਲ ਜਿਹੜਾ ਪਹਿਲਾਂ ਲੱਗਦਾ ਕਿ ਘੀ ਬਹੁਤ ਜ਼ਿਆਦਾ ਹੈ, ਪਰ ਬਾਅਦ ਦੇ ਵਿੱਚ ਖੁਸ਼ਕ ਹੋ ਜਾਂਦਾ ਜਿਹੜਾ ਆਪਾਂ ਪ੍ਰਸ਼ਾਦ ਬਣਾਉਣੇ ਆ ਬਿਲਕੁਲ। ਤੇ ਇਹਨੂੰ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਜਿਹੜਾ ਪਕਾ ਲਵਾਂਗੇ। ਲਗਾਤਾਰ ਚਲਾਉਂਦੇ ਹੋਏ ਤੁਸੀਂ ਪਕਾਉਣਾ ਹੈ। ਪਹਿਲਾਂ ਬੇਸ਼ੱਕ ਘੀ ਜ਼ਿਆਦਾ ਲੱਗੇ, ਪਰ ਬਿਲਕੁਲ ਵੀ ਬਾਅਦ ਦੇ ਵਿੱਚ ਇਹਨੇ ਰੁੱਖਾ ਹੋ ਜਾਣਾ ਹੈ, ਸਗੋਂ ਤੁਹਾਨੂੰ ਹੋਰ ਘੀ ਦੀ ਜ਼ਰੂਰਤ ਪਊਗੀ। ਤੇ ਇਹਨੂੰ ਬਿਲਕੁਲ ਵਧੀਆ ਤਰੀਕੇ ਦੇ ਨਾਲ ਪਕਾਉਣਾ ਹੈ ਤਾਂ ਕਿ ਵਧੀਆ ਫਲੇਵਰ ਆਵੇ, ਬਿਲਕੁਲ ਵੀ ਕੱਚਾ ਫਲੇਵਰ ਨਾ ਆਵੇ। ਕਈ ਵਾਰ ਹਲਵਾਈ ਇਹਦੇ ਵਿੱਚ ਜਿਹੜਾ ਬਾਅਦ ਦੇ ਵਿੱਚ ਮਾਵਾ ਵੀ ਐਡ ਕਰ ਦਿੰਦੇ ਨੇ, ਉਹਦੇ ਨਾਲ ਵੀ ਹੋਰ ਟੇਸਟੀ ਹੋ ਜਾਂਦਾ, ਪਰ ਆਪਾਂ ਮਾਵਾ ਜਿਹੜਾ ਉਹ ਐਡ ਨਹੀਂ ਕੀਤਾ ਹੈਗਾ। ਇਸ ਤਰ੍ਹਾਂ ਹੀ ਪਕਾਉਂਦੇ ਆਪਾਂ ਰਵਾਂਗੇ ਇਹਨੂੰ। ਕਦੀ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਲਈ ਆ ਤੇ ਕਦੀ ਹਾਈ ਕਰ ਲਈ ਆ। ਇਸ ਤਰ੍ਹਾਂ ਹੀ ਪਕਾ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਥੋੜ੍ਹਾ ਜਿਹਾ ਬਾਜ਼ਾਰ ਵਰਗਾ ਜਿਹੜਾ ਕਲਰ ਆ ਪਾਵਾਂਗੇ, ਬਾਜ਼ਾਰ ਵਰਗਾ ਦਿਖਣ ਵਾਸਤੇ। ਯੈਲੋ ਕਲਰ ਫੂਡ ਕਲਰ ਆ ਜਿਹੜਾ ਮੈਂ ਪਾਇਆ। ਤੁਸੀਂ ਚਾਹੋ ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹੋ ਜੇ ਤੁਸੀਂ ਘਰ ਦੇ ਵਿੱਚ ਖਾਣਾ ਹੈ। ਜੇ ਤੁਸੀਂ ਕਿਸੇ ਨੂੰ ਸਰਵ ਕਰਨਾ ਹੈ, ਫਿਰ ਤੁਸੀਂ ਕਲਰ ਜਿਹੜਾ ਐਡ ਕਰ ਸਕਦੇ ਹੋ। ਜਦੋਂ ਇਹ ਬਿਲਕੁਲ ਆਪਣਾ ਪੱਕ ਕੇ ਤਿਆਰ ਹੋ ਗਿਆ, ਉਸ ਟਾਈਮ ਤੇ ਹੀ ਆਪਾਂ ਇਹਦੇ ਵਿੱਚ ਕਲਰ ਆ ਜਿਹੜਾ ਐਡ ਕਰਾਂਗੇ। ਤੁਸੀਂ ਚਾਹੋ ਚਾਸ਼ਨੀ ਦੇ ਵਿੱਚ ਵੀ ਇਹ ਜਿਹੜਾ ਰੰਗ ਆ ਉਹ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਹੀ ਐਡ ਕਰ ਲਿਆ। ਤੇ ਦੂਜੀ ਸਾਈਡ ਤੇ ਆਪਣਾ ਪੱਕ ਕੇ ਤਿਆਰ ਹੋ ਗਿਆ। ਦੂਜੀ ਸਾਈਡ ਤੇ ਆਪਾਂ ਚਾਸ਼ਨੀ ਵੀ ਨਾਲ ਦੀ ਨਾਲ ਬਣਾ ਲਵਾਂਗੇ ਤੇ ਥੋੜ੍ਹੀ ਦੇਰ ਹੋਰ ਪਕਾਵਾਂਗੇ। ਚਾਸ਼ਨੀ ਬਣਾਉਣ ਲਈ ਪ੍ਰਸ਼ਾਦ ਦੀ ਤਰ੍ਹਾਂ ਸਾਨੂੰ ਬਰਾਬਰ ਮਾਤਰਾ ਦੇ ਵਿੱਚ ਚੀਨੀ ਚਾਹੀਦੀ ਹੈ। ਇੱਕ ਕੌਲੀ ਆਪਣੇ ਕੋਲ ਦਾਲ ਦੀ ਸੀਗੀ ਪੀਸੀ ਹੋਈ ਦੀ ਤੇ ਇੱਕ ਕੌਲੀ ਆਪਾਂ ਚੀਨੀ ਦੀ ਪਾਈ ਆ। ਘੱਟ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਘੱਟ ਮਿੱਠਾ ਪਾ ਲਓ। ਤੇ ਦੋ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਦੀਆਂ ਐਡ ਕਰਾਂਗੇ। ਇੰਨਾ ਮਿੱਠਾ ਤੇ ਪਾਣੀ ਬਿਲਕੁਲ ਪਰਫੈਕਟ ਆ। ਆਪਾਂ ਇਹਦੀ ਕੋਈ ਚਾਸ਼ਨੀ ਤਾਰ ਵਾਲੀ ਨਹੀਂ ਬਣਾਉਣੀ ਹੈਗੀ ਜਾਂ ਚਿਪਚਿਪੀ ਨਹੀਂ ਬਣਾਉਣੀ। ਬਸ ਚੀਨੀ ਜਦੋਂ ਜਿਸ ਟਾਈਮ ਤੇ ਘੁਲ ਗਈ, ਉਸ ਟਾਈਮ ਤੇ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ। ਫਲੇਵਰ ਵਾਸਤੇ ਮੈਂ ਇੱਕ ਇਲਾਇਚੀ ਪਾਈ ਆ ਤੇ ਤੁਸੀਂ ਵੀ ਪਾ ਲਿਓ, ਇਲਾਇਚੀ ਪਾਊਡਰ ਵੀ ਹੈ ਜਿਹੜਾ ਤੁਸੀਂ ਉਹ ਪਾ ਸਕਦੇ ਹੋ। ਇਸ ਤਰ੍ਹਾਂ ਇਹ ਆਪਣੀ ਚੀਨੀ ਘੁਲ ਗਈ ਹੈ ਬਿਲਕੁਲ। ਦੂਜੀ ਸਾਈਡ ਤੇ ਆਪਣਾ ਜਿਹੜੀ ਦਾਲ ਵੀ ਪੱਕ ਗਈ ਆ। ਜਦੋਂ ਦਾਲ ਪੱਕ ਗਈ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਪਾਣੀ ਆ ਐਡ ਕਰ ਦੇਵਾਂਗੇ ਚੀਨੀ ਵਾਲਾ। ਜਦੋਂ ਤੁਸੀਂ ਚਾਸ਼ਨੀ ਪਾਉਣੀ ਆ ਤਾਂ ਉਸ ਟਾਈਮ ਤੇ ਗੈਸ ਦੀ ਫਲੇਮ ਬਿਲਕੁਲ ਲੋ ਰੱਖਿਓ, ਕਿਉਂਕਿ ਥੋੜ੍ਹੇ ਬੁਲਬੁਲੇ ਜਿਹੇ ਬਣ ਜਾਣਗੇ ਤੇ ਹੌਲੀ ਹੌਲੀ ਇਹਨੇ ਘੁਲ ਜਾਣਾ ਹੈ, ਪਾਣੀ ਬਿਲਕੁਲ ਸੋਖਤ ਹੋ ਜਾਣਾ ਹੈ। ਬਾਅਦ ਦੇ ਵਿੱਚ ਗੈਸ ਦੀ ਫਲੇਮ ਤੁਸੀਂ ਜਿਹੜੀ ਵੱਧ ਵੀ ਕਰ ਸਕਦੇ ਹੋ। ਤੇ ਇਹਨੂੰ ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਪਕਾ ਲਵਾਂਗੇ ਜਦੋਂ ਬਿਲਕੁਲ ਗਾੜ੍ਹਾ ਨਹੀਂ ਹੋ ਜਾਂਦਾ ਤੇ ਇਹਨੇ ਪੈਨ ਆ ਜਿਹੜਾ ਬਿਲਕੁਲ ਛੱਡ ਦੇਣਾ ਤੇ ਚਮਚ ਨੂੰ ਚਿਪਕਣਾ ਵੀ ਇਹ ਬਿਲਕੁਲ ਬੰਦ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਪਕਾਉਂਦੇ ਹੋਏ ਬਿਲਕੁਲ ਗਾੜ੍ਹਾ ਹੋ ਗਿਆ। ਇਹਦੇ ਵਿੱਚ 1-2 ਚਮਚ ਘੀ ਮੈਂ ਹੋਰ ਐਡ ਕਰ ਦਿੱਤਾ ਹੈ ਤਾਂ ਕਿ ਵਧੀਆ ਲੱਗੇ ਖਾਣ ਦੇ ਵਿੱਚ, ਕਿਉਂਕਿ ਜਦੋਂ ਆਪਾਂ ਇਹਨੂੰ ਪਕਾਉਂਦੇ ਜਾਂਦੇ ਹਾਂ ਤਾਂ ਇਹ ਦਾਲ ਆ ਘੀ ਬਿਲਕੁਲ ਚੂਸ ਲੈਂਦੀ ਹੈ, ਬਿਲਕੁਲ ਰੁੱਖਾ ਹੋ ਜਾਂਦਾ ਹੈ। ਤਾਂ ਕਰਕੇ ਆਪਾਂ ਘੀ ਇਹਦੇ ਵਿੱਚ ਐਡ ਕੀਤਾ ਹੈ। ਤੇ 1-2 ਚਮਚ ਤੁਸੀਂ ਜਦੋਂ ਇਹ ਪਕਾ ਲਿਓ, ਉਸ ਟਾਈਮ ਤੇ ਵੀ ਇਹਦੇ ਵਿੱਚ ਘੀ ਹੈ ਜਿਹੜਾ ਪਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਚਮਚ ਨੂੰ ਬਿਲਕੁਲ ਛੱਡ ਦਿੱਤਾ ਇਹਨੇ ਤੇ ਕੜਾਹੀ ਨੂੰ ਵੀ ਇਹ ਬਿਲਕੁਲ ਛੱਡ ਦਿੱਤਾ। ਜਦੋਂ ਇਸ ਟਾਈਮ ਤੇ ਬਿਲਕੁਲ ਇਹ ਕੜਾਹੀ ਨੂੰ ਛੱਡ ਦੂਗਾ ਤੇ ਚਮਚ ਤੇ ਚਿਪਕਣਾ ਬੰਦ ਹੋ ਜਾਊਗਾ।
ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਕਾਉਣੇ ਆ, ਨਹੀਂ ਓਨਾ ਟਾਈਮ ਤੁਸੀਂ ਇਹਨੂੰ ਪਕਾਉਂਦੇ ਰਹਿਣਾ ਹੈ। ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾ ਲਿਆ ਹੈ। ਜਦੋਂ ਇਹ ਪਾਣੀ ਸੋਖਤ ਹੋ ਗਿਆ, ਉਸ ਟਾਈਮ ਤੇ ਆਪਾਂ ਇਹਨੂੰ ਮੀਡੀਅਮ ਕਰ ਲਿਆ ਸੀ। ਇਸ ਤਰ੍ਹਾਂ ਇਹ ਬਿਲਕੁਲ ਚਮਚ ਛੱਡ ਦਿੱਤਾ ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਸੀਗੇ ਉਹ ਪਾ ਦੇਵਾਂਗੇ। ਗਰਮ ਗਰਮ ਦੇ ਵਿੱਚ ਹੀ ਆਪਾਂ ਡਰਾਈ ਫਰੂਟ ਪਾ ਦਿੱਤੇ ਆ ਤੇ ਗੈਸ ਦੀ ਫਲੇਮ ਹਜੇ ਆਪਾਂ ਬੰਦ ਨਹੀਂ ਕੀਤੀ ਹੈਗੀ। ਥੋੜ੍ਹੀ ਦੇਰ ਲਈ ਆਪਾਂ ਡਰਾਈ ਫਰੂਟ ਦੇ ਨਾਲ ਇਹਨੂੰ ਪਕਾ ਲਵਾਂਗੇ। ਇਸ ਤਰ੍ਹਾਂ ਇਹ ਬਿਲਕੁਲ ਆਪਣਾ ਪੱਕ ਕੇ ਤਿਆਰ ਹੋ ਗਿਆ ਤੇ ਗੈਸ ਦੀ ਫਲੇਮ ਇਸ ਟਾਈਮ ਤੇ ਆਪਾਂ ਬੰਦ ਕਰ ਦੇਵਾਂਗੇ। ਕਿਸ਼ਮਿਸ਼ ਆਪਾਂ ਪਹਿਲਾਂ ਨਹੀਂ ਸੀ ਪਕਾਈਆਂ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਗਰਮ ਦੇ ਵਿੱਚ ਪਾ ਦੇਵਾਂਗੇ, ਕਿਉਂਕਿ ਇੰਨੇ 'ਚ ਹੀ ਇਹ ਫੁੱਲ ਜਾਣੀ ਆ ਗਰਮ ਪ੍ਰਸ਼ਾਦ ਦੇ ਵਿੱਚ ਹੀ। ਤੇ ਇਹਨੂੰ ਆਪਾਂ ਸਰਵ ਕਰ ਲਵਾਂਗੇ। ਟੇਸਟੀ ਹਲਵਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ ਖਾਣ ਦੇ ਵਿੱਚ। ਤੁਸੀਂ ਵੀ ਇੱਦਾਂ ਬਣਾ ਕੇ ਖਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।